ਰਾਤ ਦੇ ਮੀਂਹ ਤੋਂ ਬਾਅਦ ਕੰਮ ਤੋਰਿਆ ਤੇ ਜਾਣੇ ਦੀ ਅੱਜ ਆਪਾਂ ਦੋਏ। ਰਿੰਕੂ ਬਾਈ ਗਿਆ ਪਿੰਡ ਨੂੰ, ਉਹਦੇ ਥੋੜਾ ਜਿਹਾ ਦਰਦ ਹੋਣ ਲੱਗ ਗਿਆ ਸੀ ਛਾਤੀ 'ਚ, ਸਕੈਨ ਕਰਾਉਣ ਗਿਆ। ਕਹਿੰਦਾ ਜੀ, ਕਹਿੰਦਾ ਆ ਜਾਊਂਗਾ। ਤੇ ਆਪਾਂ ਕਟਰ ਪਾਉਂਦੇ ਆ, ਦਿਖਾਇਆ ਨਹੀਂ ਤੁਹਾਨੂੰ। ਹੁਣ ਵਿੱਚ ਖੜੇ ਆ ਕੈਬਨ ਦੇ ਤੇ ਜੱਸ ਸਾਹਿਬ ਚਲਾ ਰਹੇ ਨੇ। ਹੋਰ ਬਾਈ ਜੀ?
ਹਾਂਜੀ, ਹਾਂਜੀ।
ਕਿੱਦਾਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਪਿਆਰੇ ਕਿਸਾਨ ਭਰਾਵੋ। ਆਰਾਮ ਨਾਲ ਹੀ ਚਲਾ ਰਹੇ ਆ ਕਿਉਂਕਿ ਹਲੇ ਨਰਮਾਈ ਹੈਗੀ ਆ। ਚਲੋ ਟਾਈਮ ਨਾਲ ਤੁਰਨਾ ਚੰਗਾ ਹੁੰਦਾ, ਉਹਦੇ ਕਰਕੇ ਵੀਰ ਵੀ ਥੋੜੀ ਜਿਹੀ ਕਾਹਲੀ ਕਰਦਾ ਜਿਹਦੇ ਵੱਢਣੀ ਆ, ਕਿਉਂਕਿ ਬੱਦਲ ਜਿਹਾ ਦਿਖਾਈ ਜਾਂਦਾ। ਕਹਿੰਦਾ ਵੀਰੇ ਵੱਢ ਦੋ ਇਦਾਂ ਹੀ, ਕੋਈ ਚੱਕਰ ਨਹੀਂ ਮਾੜਾ ਮੋਟਾ, ਤਾਂ ਕਾਹਲੀ ਕਰਦੇ ਆ। ਫਿਰ ਵੀ ਮੈਂ ਕਿਹਾ ਟਿਕਾਰਿਆਂ ਵਾਲੇ ਚੱਲੀ, ਕੋਈ ਚੱਕਰ ਨਹੀਂ ਆ। ਤੇ ਦੇਖੋ ਨਾੜ। ਥੱਲੇ ਕਰ ਲੈ ਜੱਸ, ਡਿੱਗਿਆ ਤਾਂ ਪਿਆ ਪੂੰਜਾ। ਨੁਕਸਾਨ ਨਹੀਂ ਕਰਨਾ ਜੱਸ ਸਾਹਿਬ, ਨੁਕਸਾਨ ਮਾੜਾ ਹੁੰਦਾ।
ਅੱਗੇ ਕਿੰਨਾ?
6 ਮਹੀਨੇ ਦੀ ਫਸਲ ਆ ਕਿਸਾਨ ਭਰਾਵਾਂ ਦੀ, ਡੱਕਾ ਰਹਿ ਨਾ ਜਾਵੇ ਕੋਈ। ਤਿੰਨ ਚਾਰ ਸਿਆਲਾਂ ਦੇ ਵਿੱਚ ਪਾਣੀ ਲਾਏ ਨੇ, ਖਾਦਾਂ ਸਪਰੇਹਾਂ ਕਰੀਆਂ ਨੇ। ਬੜੇ ਵਧੀਆ ਬੰਦੇ ਨੇ, ਲਾਗਾਂ ਵੱਢੀਆਂ ਪਈਆਂ ਨੇ, ਕਮਾਲ ਕਰਤੀ ਹੈ ਨਾ ਤਾਂ। ਪਹਿਲਾ ਘੇਰਾ ਮਿਲਿਆ ਜਿਹਦੇ ਲਾਗਾਂ ਵੱਢੀਆਂ ਹੋਈਆਂ ਨੇ, ਨਹੀਂ ਤਾਂ ਕਹੀ ਜਾਣਗੇ ਵੀਰੇ ਲਵੇ ਲਾ ਦੇ, ਵਿਚਾਲੇ ਡਿੱਗੀ ਹੋਊਗੀ। ਇੱਧਰ ਜੇ ਲਵੇ ਲਾਉਨੇ ਆ ਤਾਂ ਥੱਲੇ ਰਹਿ ਜਾਂਦੀ ਹੈ, ਜੇ ਨਹੀਂ ਲਾਉਂਦੇ ਤਾਂ ਲਾਗ ਰਹਿ ਜਾਂਦੀ ਹੈ। ਚੱਲ ਚੱਲ। ਉੱਤੇ ਰੱਖ ਹੁਣ, ਉੱਤੇ ਰੱਖ ਥੋੜਾ ਜਿਹਾ। ਹੁਣ ਕਰ ਥੱਲੇ ਪਿਆਰ ਨਾਲ। ਲਓ ਜੀ ਮਿੱਤਰੋ, ਭਰਤੀ ਟਰਾਲੀ ਵੀਰ ਦੀ, ਚਾਰ ਕੁ ਖੇਤ ਵੱਢੇ ਨੇ ਵੀਰ ਦੇ। ਆਹ ਪਲਾਟ ਸਾਰਾ।
ਲਓ ਜੀ, ਚੱਲਦਾ ਕੰਮਕਾਰ ਤੇ ਜਮਾਂ ਹੀ ਪ੍ਰੈਸ ਹੋਈ ਪਈ ਆ ਕਣਕ। ਗੁੱਲੀ ਡੰਡਾ ਬਹੁਤ ਏ, ਬਹੁਤ ਨਜਾਇਜ਼ ਗੁੱਲੀ ਡੰਡਾ ਤੇ ਤਰ੍ਹਾਂ ਤਰ੍ਹਾਂ ਦੇ ਬੀਜ ਨੇ ਉਰੇ, ਸਮਝ ਨਹੀਂ ਆਉਂਦੀ। ਜਿਹੜੇ ਵੀ ਵੀਰ ਨੂੰ ਪੁੱਛੀਦਾ ਨਵਾਂ ਹੀ ਬੀਜ ਦੱਸ ਦਿੰਦਾ। ਬਹੁਤ ਬੀਜ ਨੇ ਬੀਜੇ ਹੋਏ ਕਣਕ ਦੇ। ਸੂਰ ਦੇਖਿਆ ਨਹੀਂ ਕਿੱਡਾ ਤਕੜਾ ਲੰਘ ਕੇ ਗਿਆ ਸੀ? ਜਦ ਤੂੰ ਉਹ ਉੱਥੇ ਮਸ਼ੀਨ ਤੈਨੂੰ ਫੜਾਈ ਆ ਮੈਂ, ਗੋਲੀ ਮਾਰ ਗਿਆ, ਉਹ ਰੋਡ ਪਾਰ ਕਰ ਗਿਆ। ਐਕਸੀਡੈਂਟ ਦਾ ਕਰ ਆ ਉਹ ਸਿੱਧਾ, ਜਿੰਨੀ ਤੇਜ਼ ਗਿਆ ਉਹ। ਬਹੁਤ ਗੁੱਲੀ ਡੰਡਾ ਹੈ ਕਣਕ ਦੇ ਵਿੱਚ। ਨਜਾਇਜ਼ ਹੀ ਹੋਇਆ ਪਿਆ ਕੰਮ। ਰਿੰਕੂ ਬਾਈ ਗਿਆ ਪਰਸੋਂ ਦਾ, ਉਹ ਆਇਆ ਨਹੀਂ ਤੇ 2-3 ਘੰਟੇ ਆਪਾਂ ਨੂੰ ਵੀ ਵਿੱਚ ਹੀ ਚਲਾਉਣੀ ਪੈਂਦੀ ਆ। ਖੜੀ ਕਣਕ ਦਾ ਤਾਂ ਹੈ ਪੂਰਾ ਨਜ਼ਾਰਾ, ਡਿੱਗੀ ਹੋਈ 'ਚ ਬਹੁਤ ਔਖਾ ਹੈ ਤੇ ਬਹੁਤ ਗੂਲੇ ਲੱਗਦੇ ਨੇ ਉਰੇ, ਰੇਤਾ ਹੋਣ ਕਰਕੇ ਪੈਲੀ ਬਾਹਲੀ ਦਿੱਕਤ ਆਉਂਦੀ ਆ। ਦੇਖੋ ਇਹ ਤਾਂ ਖੜੀ ਆ, ਵਧੀਆ ਚੱਲਦਾ ਕੰਮ ਕਾਰ। ਲਓ ਜੀ, ਮੱਕੀ ਵੀ ਹੈਗੀ ਆ ਸਾਹਮਣੇ ਤੇ ਪਪੂਲਰ ਵਾਲਾ ਏਰੀਆ ਆ ਗਿਆ। ਤੇ ਪਪੂਲਰ ਨੇ ਆ ਦੇਖੋ, ਕਾਫੀ ਨੇ ਦਰਖਤ, ਵਧੀਆ ਗੱਲ ਵੀ ਆ। ਕਮਾਦ ਬਹੁਤ ਆ ਉਰੇ, ਬਹੁਤ ਕਮਾਦ ਆ। ਲਓ ਜੀ, ਜੱਸਾ ਬਾਈ ਬਿਠਾਤਾ ਆਪਾਂ ਨੇ। ਆਪਾਂ ਉਤਰੇ ਦੀ ਪ੍ਰਸ਼ਾਦਾ ਛਕਣ। ਉਰੇ ਸੱਤ ਅੱਠ ਖੇਤ ਆ। ਆ ਵੀਰ ਦੇ ਕੱਟਣੇ ਆ ਖੜੇ ਨੇ। ਆ ਭਰਾ ਦਾ ਵੀ ਚੈਨਲ ਹੈ, ਕੀ ਨਾਮ ਤੇ ਹੈ ਜੀ?
ਅਮਰ ਨਿੱਜਰ 911।
ਹੈ ਜੀ?
ਅਮਰ ਨਿੱਜਰ 911।
ਅਮਰ ਨਿੱਜਰ 911, ਆਦਮਪੁਰ ਏਰੀਏ ਚ ਆ। ਆ ਸਾਹਮਣੇ ਇੱਧਰ ਮਿਲਟਰੀ ਏਰੀਆ ਆ ਉਰੇ ਸਾਰਾ। ਮਿੱਤਰੋ ਦੇਖੋ ਮਸ਼ੀਨਾਂ ਚੱਲਦੀਆਂ, ਇੱਕ ਆਹ ਚੱਲਦੀ ਹੈ ਤੇ ਇੱਕ ਆਹ ਚੱਲਦੀ ਹੈ। ਇਹਨਾਂ ਵਿੱਚ ਦੇਖੋ ਪਪੂਲਰਾਂ 'ਚ ਆਹ ਦੇਖੋ।
ਆ ਉਰੇ ਉਰੇ ਤਿੰਨ ਮਸ਼ੀਨਾਂ ਚੱਲਦੀਆਂ ਨੇ ਆ ਲਵੇ ਲਵੇ, ਤੀਜੀ ਆ ਚੱਲਦੀ ਆ। ਹਾੜ ਆਇਆ ਪਿਆ ਉਰੇ ਮਸ਼ੀਨਾਂ ਦਾ, ਬਹੁਤ ਮਸ਼ੀਨ ਫਿਰਦੀ ਆ। ਆ ਦੋ ਕੁ ਦਿਨ ਦੀਆਂ ਕਿਤੋਂ ਹੀ ਆ ਗਈਆਂ। ਆ ਦੇਖੋ, ਇੱਕ ਉਹ ਪਰੇ ਖੜੀ ਆ ਟਰਾਲੀ ਚਿੱਟੇ ਰੰਗ ਦੀ, ਆ ਦੇਖੋ, ਤੇ ਇੱਕ ਆ ਹੌਲੈਂਡ ਆ ਖੜਾ। ਪਰੇ ਦੇ ਹੋਰ ਚੱਲਦੀ ਆ ਮਸ਼ੀਨ, ਉਰਲੇ ਦੇ ਹੋਰ ਚੱਲਦੀ ਆ। ਦੋ ਮਸ਼ੀਨਾਂ ਤਾਂ ਉਰੀ ਚੱਲਦੀਆਂ ਨੇ। ਤੇ ਆਹ ਖੜੀ ਆ ਟਰਾਲੀ। ਆ ਗਏ ਜੀ ਬੱਚਿਆਂ ਦੇ ਸਕੂਲ ਕੋ। ਆ ਸਕੂਲ ਆ ਬੱਚਿਆਂ ਦਾ। ਆ ਦੇਖੋ, ਸਾਹਮਣੇ ਰੋਡ ਆ ਹੁਸ਼ਿਆਰਪੁਰ ਵਾਲਾ, ਵੱਡਾ ਹਾਈਵੇ। ਮੌਸਮ ਨੂੰ ਪਤਾ ਨਹੀਂ ਕੀ ਹੋਇਆ ਅੱਜ, ਫੇਰ ਦੇਖੋ ਬੱਦਲ ਆ ਗਿਆ ਕਿਤੋਂ ਹੀ। ਏਸੀ ਨੇ ਵੀ ਫੁੱਲ ਠੰਡ ਲੱਗਣ ਲਾਈ ਪਈ ਆ, ਬਹੁਤ ਜ਼ਿਆਦਾ ਕੂਲਿੰਗ ਕਰਦੀ ਆ। ਪੰਜ ਸੱਤ ਕੁ ਗੇੜੇ ਰਹਿ ਗਏ ਆ, ਨਿਬੜ ਗਿਆ ਇੱਥੇ ਵੀ। ਹੁਣ ਚੱਲਦੇ ਆ ਗਾਹਾਂ ਵਾਲੇ ਪੀਰ ਦੇ। ਲਓ ਕਰ ਲਓ ਚੈੱਕ, ਬਿਨਾਂ ਯੂਰੀਏ ਤੋਂ ਆ ਇਹ ਆਪਣੀ ਕੰਬਾਈਨ। ਇੰਨੇ ਚੱਕਰਾਂ ਦੇ ਚਲਾਉਣੇ ਆ ਆਪਾਂ ਸ਼ਾਮਾਂ ਨੂੰ, ਨਹੀਂ 600 ਤੇ, 650 ਤੇ, ਤੇ ਹੁਣ 800 ਦੇ ਏੜ ਗੇੜ ਚੱਲਦੀ ਆ ਥ੍ਰੈਸ਼ਰ ਦੇ ਚੱਕਰ ਤੇ ਇੰਜਣ ਚੱਲਦਾ ਦੇਖ ਲਓ, ਥੋੜਾ ਜਿਹਾ ਜ਼ਿਆਦੇ ਆ। 1700 ਦੇ ਤੱਕ ਚੱਲਦਾ ਬਿਲਕੁਲ, ਥੋੜਾ ਜਿਹਾ ਜ਼ਿਆਦੇ ਆ। ਹੁਣ ਸਹੀ ਹੋ ਗਿਆ। ਦੇਖੋ ਗਰਦਾ ਨਿਕਲਦਾ ਕਣਕ ਚੋਂ। ਲਓ।
ਨਿਬੜ ਗਿਆ ਜੀ ਕੰਮ ਕਾਰ ਵੀਰ ਦਾ, ਦਾਣੇ ਕੱਢ ਰਹੇ ਆ। ਆ ਖੜਾ ਜਵਾਨ ਜੱਸਾ ਬੌਸ, ਆਓ ਖੜਾ ਸਾਹਮਣੇ। ਬਾਹਰ ਟਰੈਕਟਰ ਕੋ 56 20 ਕੋ, ਟੂ ਵੀਲਰ 56 20। ਆਓ ਜੀ, ਮਿਲਟਰੀ ਏਰੀਆ 'ਚ ਪਹੁੰਚੇ ਆ। ਦੇਖੋ ਉਰੇ ਫੌਜੀਆਂ ਦਾ ਲਵੇ ਲਵੇ ਆਪਣੇ ਆਦਮਪੁਰ ਦੇ ਨਾਲ ਆ ਮੱਚਦੀਆਂ ਲਾਈਟਾਂ ਸਾਰੀਆਂ। ਅੱਜ ਇੱਥੇ ਆਏ ਤੇ ਕੱਟਣ ਆਪਾਂ ਇੱਧਰ। ਆਹ ਲਓ, ਤੁਹਾਡੇ ਸਾਹਮਣੇ ਹੀ ਆ।
ਐੜਾ ਐੜੇ ਨੂੰ ਕਹਿੰਦਾ, ਨਾਣੇ ਨੂੰ ਕਹਿੰਦਾ।
ਨੰਬਰ ਕਿੰਨਾ ਹੈ?
78 143 66।
ਬਸ ਵੇਖ ਹੀ ਗਿਆ।
ਉਹ ਜੀ ਆਹ ਲਾਈਟਾਂ ਸਾਰੀਆਂ ਹਵਾਈ ਅੱਡੇ ਦੀਆਂ ਨੇ, ਦੇਖੋ ਮੱਚਦੀਆਂ। ਆਪਾਂ ਰੋਡ ਤੇ ਖੜੇ ਆ। ਆ ਜਹਾਜ਼ਾਂ ਦਾ ਅੱਡਾ ਸਾਰਾ ਹੀ, ਇੱਥੇ ਸਿਗਨਲ ਮੱਚਦੇ ਨੇ ਰੈੱਡ ਰੰਗ ਦੇ। ਆਦਮਪੁਰ ਵਾਲਾ। ਇੱਧਰ ਨੂੰ ਜਾਂਦਾ ਨਵਾਂ ਸ਼ਹਿਰ ਤੇ ਆਹ ਸਾਹਮਣੇ ਰੋਡ ਚਲਿਆ ਗਿਆ ਆਦਮਪੁਰ। ਆਹ ਖੜੇ ਨੇ ਦੋਏ ਜੱਸਾ ਤੇ ਬਾਈ।
ਨਾਲ ਬੰਦੇ ਨਾਲ।